ਵਿਦੇਸ਼ ਭੇਜਣ ਦਾ ਕਹਿ ਕੇ ਕਰਵਾਇਆ ਸੀ ਵਿਆਹ ਅਤੇ ਫਿਰ ਲੜਕੀ ਪਰਿਵਾਰ ਨੇ ਨਹੀਂ ਭੇਜਿਆ ਲੜਕੀ ਨੂੰ ਵਿਦੇਸ਼ ਅਤੇ ਹੁਣ ਲੜਕੀ ਦੇ ਪਰਿਵਾਰ ਵੱਲੋਂ ਸਹੁਰਾ ਪਰਿਵਾਰ ਤੇ ਲਗਾਏ ਲੜਕੀ ਨੂੰ ਮਾਰ ਦੇਣ ਦੇ ਦੋਸ਼। ਲੜਕੀ ਦਾ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਕਰਵਾਇਆ ਗਿਆ ਪੋਸਟਮਾਰਟਮ। ਮਾਮਲਾ ਬਠਿੰਡਾ ਦੇ ਪਿੰਡ ਕਾਲਝਰਾਣੀ ਦਾ, ਜਿੱਥੇ ਬਹਿਮਣ ਦੀਵਾਨੇ ਤੋਂ ਇੱਕ ਲੜਕੀ ਹੈ ਜਿਹੜੀ ਉਹ ਕਾਲਝਰਾਣੀ ਵਿਖੇ ਵਿਆਹੀ ਹੋਈ ਸੀ, 1.5 ਸਾਲ ਪਹਿਲਾਂ ਵਿਆਹੀ ਸੀ ਅਤੇ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੀ ਲੜਕੀ ਪੜ੍ਹੀ ਲਿਖੀ ਹੈ ਅਤੇ ਅਸੀਂ ਇਸ ਨੂੰ ਵਿਦੇਸ਼ ਭੇਜਾਂਗੇ, ਸਾਰਾ ਖਰਚਾ ਅਸੀਂ ਕਰਾਂਗੇ ਅਤੇ ਹੁਣ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਇਹਨਾਂ ਵੱਲੋਂ ਕਲੇਸ਼ ਕਰਨਾ ਸ਼ੁਰੂ ਕਰ ਦਿੱਤਾ ਗਿਆ। ਇਹਨਾਂ ਦਾ ਕਹਿਣਾ ਹੈ, ਲੜਕੀ ਪਰਿਵਾਰ ਦਾ ਕਹਿਣਾ ਹੈ ਕਿ ਲੜਕੇ ਪਰਿਵਾਰ ਨੇ ਲੜਕੀ ਨੂੰ ਬਾਹਰ ਭੇਜਣ ਤੋਂ ਮਨ੍ਹਾ ਕਰ ਦਿੱਤਾ ਅਤੇ ਹੁਣ ਜਦੋਂ ਕਾਗਜ਼ ਪੱਤਰ ਆਏ ਤਾਂ ਉਹਨਾਂ ਵੱਲੋਂ ਸਾਡੀ ਲੜਕੀ ਨੂੰ ਮਾਰ ਦਿੱਤਾ ਗਿਆ। ਦੂਜੇ ਪਾਸੇ ਇਸ ਸੰਬੰਧੀ ਜਦੋਂ ਥਾਣਾ ਆਨੰਦਗੜ੍ਹ ਦੇ ਏਐਸਆਈ ਇਕਬਾਲ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਤੇ ਸਾਡੇ ਵੱਲੋਂ ਲੜਕੀ ਦੇ ਪਤੀ, ਲੜਕੀ ਦੇ ਸਹੁਰਾ, ਸੱਸ ਅਤੇ ਨਨਾਣ ਦੇ ਖਿਲਾਫ ਇਹਨਾਂ ਵੱਲੋਂ ਮਾਮਲਾ ਦਰਜ ਕੀਤਾ ਜਾ ਰਿਹਾ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਬਹਿਮਣ ਦੀਵਾਨੇ ਤੋਂ ਲੜਕੀ ਦੇ ਪਰਿਵਾਰਕ ਮੈਂਬਰ ਆਏ ਹੋਏ ਹਨ ਅਤੇ ਉਹਨਾਂ ਵੱਲੋਂ ਪੁਲਿਸ ਨੂੰ ਸਾਰੇ ਆਪਣੇ ਬਿਆਨ ਨੇ ਜਿਹੜੇ ਉਹ ਆਪਣਾ ਦਰਜ ਕਰਵਾਏ ਗਏ ਹਨ ਅਤੇ ਇਸ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਪਤੀ, ਸੱਸ, ਸਹੁਰਾ ਅਤੇ ਨਨਾਣ ਦੇ ਖਿਲਾਫ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ।
ਹਾਂਜੀ, ਕੀ ਨਾਮ ਹੈ ਜੀ ਤੇ ਕੀ ਮਾਮਲਾ ਹੈ ਅੱਜ ਪਹੁੰਚੇ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਆਪਣੀ ਬਹਿਮਣ ਦੀਵਾਨੇ ਤੋਂ ਅੱਜ ਤੋਂ 1.5 ਸਾਲ ਪਹਿਲਾਂ ਕੁੜੀ ਵਿਆਹੀ ਸੀ ਜੰਗੀ ਰਾਣੀ। ਜੰਗੀ ਰਾਣੀ ਜਦੋਂ ਕੁੜੀ ਵਿਆਹੀ ਸੀਗੀ, ਆਪਾਂ ਆਪਣਾ ਬਾਹਰ ਵਿਦੇਸ਼ ਜਾਣ ਦੀ ਉਹਨਾਂ ਨਾਲ ਗੱਲ ਹੋਈ ਹੋਈ ਸੀਗੀ। ਕੁੜੀ ਨੂੰ ਬਾਹਰ ਵਿਦੇਸ਼ ਭੇਜਣਾ ਸੀ, ਵੀਜ਼ਾ ਕੁੜੀ ਦਾ ਹੋਣ ਵਾਲਾ ਸੀਗਾ। ਉਹਨਾਂ ਨੇ ਉਦੋਂ ਸਾਡੇ ਨਾਲ ਗੱਲ ਕਰਕੇ ਵੀ ਅਸੀਂ ਪੈਸੇ ਲਾਵਾਂਗੇ, ਕੁੜੀ ਬਾਹਰ ਭੇਜਾਂਗੇ। ਉਦੋਂ ਬਾਅਦ ਜਦੋਂ ਸ਼ਾਦੀ ਹੋ ਗਈ, 2 ਮਹੀਨਿਆਂ ਬਾਅਦ ਕੁੜੀ ਨੂੰ ਤੰਗ ਕਰਨ ਲੱਗ ਗਏ ਵੀ ਆਪਾਂ ਨਹੀਂ ਬਾਹਰ ਭੇਜਣਾ, ਪਸ਼ੂ ਰੱਖਣੇ, ਐਂ ਕਰਨਾਗਾ। ਉਸ ਤੋਂ ਬਾਅਦ ਫੇਰ 4-5 ਮਹੀਨਿਆਂ ਬਾਅਦ ਰੌਲਾ ਪਿਆ, ਫੇਰ ਪੰਚਾਇਤ 'ਚ ਗੱਲ ਨਿਬੜੀ, ਉਹ ਸਹਿਮਤ ਹੋ ਗਏ ਵੀ ਅਸੀਂ ਭੇਜ ਦਾਂਗੇ। ਜਦੋਂ ਹੁਣ ਘਰੇ ਕੁੜੀ ਦੇ ਕੋਈ ਕਾਗਜ਼ ਪੱਤਰ ਆਉਣ ਲੱਗ ਗਏ ਵਿਦੇਸ਼ ਤੋਂ, ਤੇ ਇਹਨਾਂ ਨੇ ਨਾ ਭੇਜਣ ਦਾ ਕਾਰਨ ਕਰਕੇ ਤੇ ਕੱਲ ਕੁੜੀ ਨੂੰ ਸ਼ਾਮ ਨੂੰ ਮੌਤ ਦੀ ਘਾਟ ਉਤਾਰ ਦਿੱਤਾ ਗਿਆ।
ਕਿਸ ਤਰ੍ਹਾਂ ਆਪਣੇ ਘਰ ਦੁਬਾਰਾ ਕੋਈ ਖਵਾਇਆ ਕਿ ਕਿਵੇਂ?
ਨਹੀਂ, ਇਹ ਮੰਨ ਲਓ ਵੀ ਇਸ ਚੀਜ਼ ਦੇ ਉੱਤੇ, ਆਹ ਚੀਜ਼ ਦੇ ਉੱਤੇ ਛੋਟੇ ਛੋਟੇ ਨਿਸ਼ਾਨ ਨੇ, ਇੱਥੇ ਲਹੂ ਦੇ ਨਿਸ਼ਾਨ ਨੇ। ਕਹਿਣ ਦਾ ਮਤਲਬ ਵੀ ਮੂੰਹ ਘੁੱਟ ਕੇ ਮੌਤ ਕੀਤੀ ਗਈ ਆ।
ਕਿਹੜੇ ਦੇਸ਼ ਭੇਜਣ ਦੀ ਗੱਲ ਹੋਈ ਸੀ?
ਇਹ ਇੰਗਲੈਂਡ ਜੀ। ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਸਰ ਆਪਣੇ ਤੋਂ, ਪ੍ਰਸ਼ਾਸਨ ਤੋਂ ਵੀ ਸਾਡੀ ਮੰਨ ਲਓ ਵੀ ਜੋ ਜੇ ਚਾਰੇ ਦੋਸ਼ੀ ਨੇ, ਨਨਾਣ ਨੇ, ਬਲਕਰਨ ਸਿੰਘ ਆ, ਬੂਟਾ ਸਿੰਘ ਆ, ਉਹਨੇ ਸੱਸ ਆ ਕਰਮਜੀਤ ਕੌਰ, ਇਹਨਾਂ ਦੀ ਗ੍ਰਿਫਤਾਰੀ ਕਰਕੇ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕਿੰਨੀ ਕੁ ਉਮਰ ਸੀ ਲੜਕੀ ਦੀ?
ਇਹ 24-25 ਸਾਲ ਦੀ ਉਮਰ ਸੀ ਜੀ।
ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ। ਮੈਂ ਪੰਚਾਇਤ ਮੈਂਬਰ ਅਤੇ ਕਲੱਬ ਦਾ ਪ੍ਰਧਾਨ ਹਾਂ ਜੀ। ਸਾਡੀ ਬਹਿਮਣ ਦੀਵਾਨਾ ਜੀ।
ਕਿਹੜੇ ਪਿੰਡ ਦਾ ਜੀ?
ਤੇ ਸਾਡੇ ਪਿੰਡ ਦੀ ਲੜਕੀ ਜਸਮੇਲ ਸਿੰਘ ਦੀ ਸੁਪੁੱਤਰੀ ਹਰਪ੍ਰੀਤ ਕੌਰ ਜੰਗੀ ਰਾਣੇ ਪਿੰਡ ਵਿੱਚ ਵਿਆਹੀ ਹੋਈ ਸੀ, ਜਿਸ ਨੂੰ 1 ਸਾਲ ਤੇ 2 ਕੁ ਮਹੀਨੇ ਹੋ ਗਏ। ਇਹਨਾਂ ਦੇ ਦੱਸਣ ਮੁਤਾਬਕ ਕੱਲ ਸ਼ਾਮ ਨੂੰ ਜਦੋਂ ਇਹਨਾਂ ਨੂੰ ਫੋਨ ਆਇਆ ਵੀ ਤੁਹਾਡੀ ਕੁੜੀ ਨੂੰ ਬਿਮਾਰ ਹੋ ਗਈ ਤੇ ਤੁਸੀਂ ਆਓ, ਪਰ ਇਹਨਾਂ ਦੇ ਜਾਣ ਵੇਲੇ ਨੂੰ ਉਹ ਗਿੱਦੜਬਾਹੇ ਲੈ ਕੇ ਆ ਗਏ ਸੀ, ਜਿੱਥੇ ਕਿ ਉਹ ਮਰੀ ਹੋਈ ਸੀਗੀ। ਤੇ ਅਸੀਂ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਦੱਸ ਰਹੇ ਸੀ ਵੀ ਉਹ ਵਿਦੇਸ਼ ਭੇਜਣ ਦੀ ਗੱਲ ਹੋਈ ਸੀ ਉਸ
ਉਹ ਵੀ ਗੱਲ ਪਹਿਲਾਂ ਇਹਨਾਂ ਦੀ ਜਦੋਂ ਵਿਆਹ ਤੋਂ ਪਹਿਲਾਂ ਹੀ ਉਹ ਤਾਂ ਗੱਲ ਹੋਈ ਸੀਗੀ ਜੀ ਵੀ ਇਹਨਾਂ ਨੇ ਇਹਨਾਂ ਨੂੰ ਵਿਦੇਸ਼ ਭੇਜਣਾ ਸੀਗਾ ਤੇ ਉਹਦੇ ਸਬੰਧ ਦੇ ਵਿੱਚ ਵੀ ਇਹਨਾਂ ਦਾ ਘਰੇ ਕਲੇਸ਼ ਸੀਗਾ ਜੀ।
ਕਹਿ ਰਹੇ ਸੀ ਵੀ ਮੁੱਕਰਦੇ ਨਜ਼ਰ ਆਉਂਦੇ ਸੀ।
ਉਹ ਪਹਿਲਾਂ ਜੀ ਸਾਡੀ ਪੰਚਾਇਤ ਦੇ ਵਿੱਚ ਸਾਥੋਂ ਪਹਿਲਾਂ ਇਹਨਾਂ ਦੇ ਤੇ ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਦੇ ਮੁਤਾਬਕ ਇਹਨਾਂ ਦਾ ਪਹਿਲਾਂ ਰੌਲਾ ਪਿਆ ਸੀ, ਜਿਸ ਦੇ ਵਿੱਚ ਉਹ ਕੁੜੀ ਨੂੰ ਕਹਿ ਰਹੇ ਸੀ ਵੀ ਤੂੰ ਇਹ ਇਸ ਗੱਲ ਤੋਂ ਮੁੱਕਰ ਜਾ, ਪਰ ਉਹ ਕੁੜੀ ਆਪਣੇ ਫੈਸਲੇ ਤੇ ਅਡੱਲ ਸੀਗੀ।
ਹੁਣ ਡੈੱਡ ਬੋਡੀ ਨੂੰ ਕਿੱਥੇ ਲਿਆਂਦਾ ਗਿਆ?
ਹੁਣ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਦੇ ਫਰਿੱਜ ਦੇ ਵਿੱਚ ਜਮ੍ਹਾਂ ਕਰਾਇਆ ਹੋਇਆ।
ਪੁਲਿਸ ਪਹੁੰਚ ਚੁੱਕੀ ਹੈ ਜੀ?
ਹਾਂਜੀ, ਪੁਲਿਸ ਪਹੁੰਚ ਚੁੱਕੀ ਹੈ, ਬਿਆਨ ਦਰਜ ਹੋ ਰਹੇ ਆ।
ਮੈਂ ਏਐਸਆਈ ਇਕਬਾਲ ਸਿੰਘ, ਥਾਣਾ ਆਨੰਦਗੜ੍ਹ ਤੋਂ ਹਾਂ। ਰਾਤ, ਹਾਂਜੀ।
ਕੀ ਮਾਮਲਾ ਹੈਗਾ?
ਮਾਮਲਾ ਇਹ ਵੀ ਇੱਕ ਲੜਕੀ ਇੱਥੋਂ ਬਹਿਮਣ ਦੀਵਾਨੇ, ਸੌਰੀ, ਬਹਿਮਣ ਦੀਵਾਨੇ ਤੋਂ ਵਿਆਹੀ ਸੀ ਹਰਪ੍ਰੀਤ ਕੌਰ ਜੰਗੀ ਰਾਣੀ, ਬਲਕਰਨ ਸਿੰਘ। ਤੇ ਇਹਨਾਂ ਨੇ ਉਦੋਂ ਪਹਿਲਾਂ ਕਿਤੇ ਸ਼ਾਦੀ ਸਮੇਂ ਇਕਰਾਰ ਕੀਤਾ ਸੀ ਕਿ ਅਸੀਂ ਲੜਕੀ ਨੂੰ ਵਿਦੇਸ਼ ਭੇਜਾਂਗੇ ਤੇ ਅਸੀਂ ਆਪਦਾ ਖਰਚਾ ਕਰਾਂਗੇ। ਇਹ ਬੰਦੇ ਨੇ ਬੇਟੀ ਪੜ੍ਹਾਈ ਸੀ ਆਪਦੀ, ਪਰ ਉਹ ਬਾਹਰ ਭੇਜਣ ਵਾਸਤੇ ਖਰਚਾ ਨਹੀਂ ਕਰ ਸਕਦਾ ਸੀ। ਉਹਨਾਂ ਨੇ ਉਦੋਂ ਵਾਅਦਾ ਕੀਤਾ ਸੀ ਵੀ ਅਸੀਂ ਭੇਜਾਂਗੇ, ਪਰ ਹੁਣ ਇਹ ਸਾਲ 6 ਮਹੀਨਿਆਂ ਤੋਂ ਮੁੱਕਰ ਗਏ ਸੀਗੇ। ਹੁਣ ਜਦੋਂ ਕਾਗਜ਼ ਪੱਤਰ ਆਉਣ ਲੱਗ ਗਏ ਲੜਕੀ ਦੇ ਉਧਰ ਬਾਹਰ ਜਾਣ ਤੇ, ਤਾਂ ਉਹ ਇਹਦੇ ਨਾਲ ਕਲੇਸ਼ ਕਰਨ ਲੱਗ ਗਏ। ਤੇ ਕੱਲ ਇਹਨੂੰ ਜਦੋਂ ਦੱਸਿਆ ਲੜਕੀ ਦੇ ਪਿਤਾ ਜਸਮੇਲ ਸਿੰਘ ਨੂੰ ਵੀ ਲੜਕੀ ਗਿੱਦੜਬਾਹਾ ਜੈਨ ਹਸਪਤਾਲ ਹੈ, ਉੱਥੇ ਪੁੱਜਾ ਤਾਂ ਡਾਕਟਰ ਨੇ ਦੱਸਿਆ ਵੀ ਇਹ ਲੜਕੀ ਨੂੰ ਮੌਤ ਹੋਈ, ਇੱਥੇ ਲੈ ਕੇ ਆਂਦੀ। ਤੇ ਉਦੋਂ ਬਾਅਦ ਇਹਨਾਂ ਨੇ ਲਿਆ ਕੇ ਇੱਥੇ ਸਿਵਲ ਹਸਪਤਾਲ ਡੈੱਡ ਬੋਡੀ ਰੱਖ ਦਿੱਤੀ ਹੈ ਮੋਰਚਰੀ 'ਚ, ਤੇ ਅਸੀਂ ਇਹਦੀ ਕਾਰਵਾਈ ਕਰ ਰਹੇ ਹਾਂ। ਤੇ ਮੁਕੱਦਮਾ, ਹਾਂ, ਮੁਕੱਦਮਾ ਦਰਜ ਹੋ ਰਿਹਾ ਡੋਰੀ।
ਕਿਹਦੇ ਬਿਆਨ ਤੇ ਪਰਚਾ ਦਰਜ?
ਇਹ ਜਸਮੇਲ ਸਿੰਘ ਆ ਲੜਕੀ ਦਾ ਪਿਤਾ, ਉਹਦੇ ਬਿਆਨ ਤੇ।
ਕਿਹਦੇ ਕਿਹਦੇ ਤੇ ਪਰਚਾ ਦਰਜ?
ਇਹ ਇਹਦਾ ਜਵਾਈ ਹੈ ਬਲਕਰਨ ਸਿੰਘ, ਲੜਕੀ ਦਾ ਸਹੁਰਾ ਬੂਟਾ ਸਿੰਘ, ਸੱਸ ਕਰਮਜੀਤ ਕੌਰ ਅਤੇ ਉਹਨਾਂ ਦੀ ਇੱਕ ਲੜਕੀ ਅਨਮੈਰਿਡ ਸੁਖਜਿੰਦਰ ਕੌਰ, ਲੜਕੀ ਦੀ ਨਨਾਣ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ।